ਫਗਵਾੜਾ ਵਿਖੇ ਬਰਫਾਨੀ ਬਾਬਾ ਸੇਵਾ ਦਲ ਟਰਸਟ ਵੱਲੋਂ ਅਮਰਨਾਥ ਪਹਿਲਗਾਮ ਵਿਖੇ ਭੰਡਾਰੇ ਦੇ ਲਈ ਟਰੱਕ ਕੀਤੇ ਗਏ ਰਵਾਨਾ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। ਇਸ ਮੌਕੇ ਤੇ ਸ਼ਿਵ ਸੈਨਾ ਨੇਤਾ ਇੰਦਰਜੀਤ ਕਰਵਲ, ਸ਼ਿਵ ਸੈਨਾ ਨੇਤਾ ਰਜੇਸ਼ ਪਲਟਾ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
वृद्धश्रवाः स्वस्ति नः पूषा विश्ववेदाः स्वस्ति नस्तार्क्ष्यो अरिष्टनेमिः स्वस्ति नो बृहस्पतिर्दधातु। ॐ पयः पृथिव्यां पयोषधीषु पयो दिव्यन्तरिक्षे पयोधः पयस्वतीः प्रदिशः सन्तु मह्यम्। ॐ नमः शम्भवाय नमः भवाय नमः शंकराय च महेश्वराय च नमः शिवाय शिवतराय शिवशंकराय नमः। आवाहयामि स्थापयामि पूजा नमस्कारं दिव्यभीतार्थं पुष्पाञ्जलिं समर्पयामि दिव्यभ्यो नमो।
ਸਰ, ਸਾਹਮਣੇ ਜੀ। ਲੱਗਾ ਲੱਗਾ, ਕਰਦਾ ਕਰਦੇ ਨੇ ਭਾਜੀ।
आचमनीय मुखशुद्ध्यर्थं ताम्बूलपुङ्गिफलं समर्पयामि नमो नमः। दक्षिणा प्रदक्षिणा समर्पयामि नमो नमः। नमो नमः। फल पावे। हरि ओम हर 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 महादेव। ओम जय शिव ईश्वर।
ਪੈਰੀਂ ਪੈਣਾ। ਕੀ ਹਾਲ ਆ? ਠੀਕ ਹੈ ਭਾਜੀ। ਹਾਂਜੀ ਭਾਜੀ।
17ਵਾਂ ਵਿਸ਼ਾਲ ਭੰਡਾਰਾ ਪਹਿਲਗਾਮ ਨਾਨੂਵਾਲ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜੋ ਅੱਜ ਲੰਗਰ ਦੀ ਰਵਾਨਗੀ ਸਾਡੇ ਕੇਂਦਰੀ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਦੁਆਰਾ ਅਸੀਂ ਲੰਗਰ ਦੀ ਰਵਾਨਗੀ ਕਰਾ ਰਹੇ ਨੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਇਸ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲ ਸ਼ੰਕਰ ਭਗਵਾਨ ਕੀ।
ਵੀਰ ਬਜਰੰਗੇ! ਹਰ ਹਰ ਮਹਾਦੇਵ! ਬੰਮ ਬੰਮ ਭੋਲੇ! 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 ਜੈ ਕਰੇ ਵੀਰ ਬਜਰੰਗੇ! ਹਰ ਹਰ ਮਹਾਦੇਵ!
बोलो शंकर भगवान की जय। ओम जय शिव ओमकारा, भोले हर शिव ओमकारा। ब्रह्मा विष्णु सदा शिव भोले भोलेनाथ अर्धांगी सारा। हरि ओम हर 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 महादेव। एकानन चतुरानन पंचानन राजे भोले पंचानन ਹੰਸਾਸਨ ਗਰੁੜ।
ਬਾਬਾ ਬਰਫਾਨੀ ਸੇਵਾ ਦਲ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਭੰਡਾਰਾ ਲੈ ਕੇ ਜਾ ਰਹੇ ਨੇ। ਇਹ ਮਹਾਯੱਗ ਹਰ ਸਾਲ ਲਗਾਉਂਦੇ ਨੇ। ਆਏ ਕਿੰਨਵਾਂ ਯੱਗ ਹੈ ਜੀ? 17ਵਾਂ ਯੱਗ ਲਿਜਾ ਰਹੇ ਨੇ। ਬਹੁਤ ਸੇਵਾ ਭਾਵ ਹੈ ਫਗਵਾੜੇ ਵਿੱਚ, ਫਗਵਾੜੇ ਦੀ ਜਨਤਾ ਵਿੱਚ। ਫਗਵਾੜੇ ਦੀ ਸਮਾਜ ਸੇਵੀ ਸੰਸਥਾਵਾਂ ਜਨਤਾ ਦੀ ਸੇਵਾ ਕਰਕੇ ਖੁਸ਼ੀ ਪ੍ਰਾਪਤ ਕਰਦੀਆਂ। ਮਹਾਮਾਈ ਕਿਰਪਾ ਕਰੇ, ਪ੍ਰਭੂ ਕਿਰਪਾ ਕਰਨ, ਇਹ ਸੰਸਥਾ ਇਸੇ ਤਰ੍ਹਾਂ ਸੇਵਾ ਕਰਦੇ ਰਹੇ। ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਜੈ ਮਾਤਾ ਦੀ।
ਜੈਕਾਰੇ ਵੀਰ ਬਜਰੰਗੇ।
ਫਗਵਾੜਾ ਵੱਲੋਂ 17ਵਾਂ ਵਿਸ਼ਾਲ ਭੰਡਾਰਾ ਅੱਜ ਸਾਡੇ ਸੰਸਥਾ ਦੇ ਚੇਅਰਮੈਨ ਸਚਿਨ ਅਰੋੜਾ ਦੇ ਦਫ਼ਤਰ ਤੋਂ ਪਹਿਲਗਾਮ ਨੁਨਵਾਨ ਲਈ ਰਵਾਨਾ ਕੀਤਾ ਗਿਆ। ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਲੰਗਰ ਵਿੱਚ ਵਿਸ਼ੇਸ਼ ਯੋਗਦਾਨ ਪਾਇਆ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਅਸ਼ੋਕ ਗਰੋਵਰ ਜੀ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿਆ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਅਮਰਨਾਥ ਯਾਤਰਾ ਤੇ ਜਾਵੇ, ਪਹਿਲਗਾਮ ਨੁਨਵਾਨ ਦੇ ਵਿੱਚ ਸਾਡੇ ਲੰਗਰ ਤੇ ਜ਼ਰੂਰ ਹੋ ਕੇ ਆਵੇ। ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।